ਦੋਸਤੋ, ਤੁਹਾਨੂੰ ਪਤਾ ਹੈ ਕਿ 1984 ਦੇ ਸਿੱਖ ਕਤਲੇਆਮ ਦੇ ਵਿੱਚ ਜਿਹੜਾ ਸੱਜਣ ਕੁਮਾਰ ਆ, ਉਸ ਨੂੰ 12 ਫਰਵਰੀ 2025 ਦੇ ਵਿੱਚ ਦੋਸ਼ੀ ਜਿਹੜਾ ਕਰਾਰ ਕੀਤਾ ਹੈ। ਤਾਂ ਅੱਜ ਜਿਹੜੀ ਉਸ ਨੂੰ ਲੈ ਕੇ ਨਵੀਂ ਅਪਡੇਟ ਆਈ ਹੈ, ਦੱਸਿਆ ਇਹ ਜਾ ਰਿਹਾ ਹੈ ਕਿ ਜਿਹੜਾ ਹੁਣ 25 ਫਰਵਰੀ ਦੁਪਹਿਰ ਦੇ 2 ਵਜੇ ਉਸ ਨੂੰ ਸਜ਼ਾ ਜਿਹੜੀ ਦਿੱਤੀ ਜਾਣੀ ਆ। 1984 ਦੇ ਵਿੱਚ ਸਿੱਖ ਕਤਲੇਆਮ ਵਿੱਚ ਉਸ ਨੂੰ ਦੋਸ਼ੀ ਦੱਸਿਆ ਗਿਆ ਹੈ। ਤੇ ਦੂਜੇ ਪਾਸੇ ਜਿਹੜੀ ਸੁਰਜੀਤ ਸਿੰਘ ਸਿੱਖ ਆ, ਜਿਹੜਾ 1984 ਦੇ ਵਿੱਚ ਮਾਰਿਆ ਗਿਆ ਸੀ, ਉਸ ਦੀ ਪਤਨੀ ਵੱਲੋਂ ਇਹ ਬਿਆਨ ਆਇਆ ਕਿ ਜਦੋਂ 1984 ਵਿੱਚ ਅਸੀਂ ਦਿੱਲੀ ਵਿੱਚ ਸੀ ਤਾਂ ਉਦੋਂ ਜਿਹੜੇ ਉੱਥੋਂ ਦੇ ਹਿੰਦੂ ਲੋਕ ਸੀਗੇ, ਉਹਨਾਂ ਨੇ ਸਿੱਖਾਂ ਦੇ ਨਾਲ ਤੇ ਸਰਦਾਰਾਂ ਦੇ ਨਾਲ ਬਹੁਤ ਭੈੜੇ ਸਲੂਕ ਕੀਤੇ ਸੀ, ਜਿਵੇਂ ਕਿ ਕਈਆਂ ਦੇ ਹੱਥ ਇੱਟਾਂ ਰੋੜੇ ਸੀ, ਡਾਂਗਾਂ ਸੀ ਤੇ ਜਿਹੜੀਆਂ ਕੁੜੀਆਂ ਸੀ ਉਹਨਾਂ ਦੀਆਂ ਜਿਹੜੀਆਂ ਇੱਜ਼ਤਾਂ ਲੁੱਟੀਆਂ ਗਈਆਂ ਸੀ 1984 ਦੇ ਮਾਮਲੇ ਦੇ ਵਿੱਚ। ਤਾਂ ਉਸ ਬਜ਼ੁਰਗ ਔਰਤ ਨੇ ਇਹ ਦੱਸਿਆ ਕਿ ਸਾਡਾ ਜਿਹੜਾ ਘਰ-ਬਾਰ ਸੀ ਉਹ ਵੀ ਤੋੜ ਭੰਨ ਕਰ ਦਿੱਤਾ ਸੀ, ਜਿਹੜੀ ਕਮਰੇ ਦੀ ਛੱਤ ਆ ਉਹ ਵੀ ਤੋੜ ਭੰਨ ਕਰਨ ਦੇ ਲਈ ਜਾ ਰਹੇ ਸੀ। ਤਾਂ ਉਸ ਸੁਰਜੀਤ ਸਿੰਘ ਦੀ ਜਿਹੜੀ ਪਤਨੀ ਆ, ਉਹਨੇ ਇਹ ਬਿਆਨ ਦਿੱਤੇ ਆ ਕਿ ਜੇਕਰ ਸੱਜਣ ਕੁਮਾਰ ਨੂੰ ਸਜ਼ਾ ਦਿੱਤੀ ਜਾਵੇ ਫਾਂਸੀ ਦੀ, ਤਾਂ ਜਿਹੜੇ ਉਸ ਟਾਈਮ ਲੋਕ ਮਾਰੇ ਗਏ ਆ, ਧੱਕਾ ਹੋਇਆ ਉਹਨਾਂ ਦੇ ਨਾਲ, ਤਾਂ ਉਹ ਵੇਟ ਕਰਦੇ ਸੀ ਕਿ ਸਾਨੂੰ ਜਿਹੜਾ ਇਨਸਾਫ ਮਿਲੂਗਾ। ਤਾਂ ਵੇਟ ਕਰਦੇ ਕਰਦੇ ਕਈਆਂ ਦੀ ਮੌਤ ਹੋ ਗਈ ਆ ਤੇ ਉਹ ਜੇਕਰ ਉਸ ਨੂੰ ਸਜ਼ਾ ਦਿੱਤੀ ਜਾਵੇਗੀ ਫਾਂਸੀ ਦੀ, ਤਾਂ ਉਹਨਾਂ ਦੀਆਂ ਰੂਹਾਂ ਨੂੰ ਸ਼ਾਂਤੀ ਮਿਲੇਗੀ। ਦੁਬਾਰਾ ਤੁਹਾਨੂੰ ਫੇਰ ਦੱਸ ਦਈਏ ਕਿ ਅੱਜ ਜਿਹੜੀ 1984 ਦੇ ਵਿੱਚ ਜਿਹੜਾ ਸੱਜਣ ਕੁਮਾਰ ਸੀ, ਉਹਨੂੰ 12 ਫਰਵਰੀ ਨੂੰ ਜਿਹੜਾ ਦੋਸ਼ੀ ਕਰਾਰ ਕੀਤਾ ਸੀ ਸਿੱਖ ਕਤਲੇਆਮ ਦੇ ਵਿੱਚ। ਤੇ ਅੱਜ ਜਿਹੜੀ ਫੇਰ ਅਪਡੇਟ ਆਈ ਹੈ ਕਿ ਸੱਜਣ ਕੁਮਾਰ ਨੂੰ 25 ਫਰਵਰੀ ਦੁਪਹਿਰ ਦੇ 2 ਵਜੇ ਉਸ ਨੂੰ ਜਿਹੜੀ ਸਜ਼ਾ ਸੁਣਾਈ ਜਾਵੇਗੀ। ਤਾਂ ਦੂਜੇ ਪਾਸੇ ਜਿਹੜਾ ਸਿੱਖ ਕਤਲੇਆਮ ਦੇ ਵਿੱਚ ਇੱਕ ਸਿੱਖ ਸੀ ਸੁਰਜੀਤ ਸਿੰਘ, ਤਾਂ ਉਸ ਦੀ ਬਜ਼ੁਰਗ ਪਤਨੀ ਦੇ ਇਹ ਬਿਆਨ ਆਇਆ ਕਿ ਜਦੋਂ ਅਸੀਂ ਦਿੱਲੀ ਵਿੱਚ ਸੀ ਤਾਂ ਸਿੱਖਾਂ ਦੇ ਨਾਲ ਤੇ ਸਰਦਾਰਾਂ ਦੇ ਨਾਲ ਬਹੁਤ ਵੱਡੇ ਜਿਹੜੇ ਉਹਨਾਂ ਨੇ ਧੱਕਾਸ਼ਾਹੀ ਕੀਤਾ ਸੀ ਤੇ ਕਈਆਂ ਦੇ ਹੱਥ ਇੱਟਾਂ ਰੋੜੇ ਵੀ ਸੀ, ਡਾਂਗਾਂ ਵੀ ਸੀ ਤੇ ਜਿਹੜੀਆਂ ਸਿੱਖ ਕੁੜੀਆਂ ਸੀ ਉਹਨਾਂ ਦੇ ਨਾਲ ਜਿਹੜੇ ਉਹਨਾਂ ਨਾਲ ਬਲਾਤਕਾਰ ਕੀਤਾ ਸੀ, ਉਹਨਾਂ ਦੀਆਂ ਇੱਜ਼ਤਾਂ ਲੁੱਟੀਆਂ ਸੀ। ਤਾਂ ਉਸ ਟਾਈਮ ਜਿਹੜੇ ਲੋਕ ਮਜਬੂਰ ਹੋ ਗਏ ਸੀ ਆਪਣਾ ਜਿਹੜਾ ਘਰ-ਬਾਰ ਛੱਡਣ ਲਈ, ਕਿ ਉਹ ਆਪਦੇ ਜਿਹੜੇ ਕਈਆਂ ਨੇ ਆਪਦੇ ਬੱਚਿਆਂ ਨੂੰ ਖੋਇਆ ਸੀ, ਕਈਆਂ ਨੇ ਆਪਦੇ ਘਰਦਿਆਂ ਨੂੰ ਖੋਇਆ ਸੀ, ਕਈਆਂ ਨੇ ਆਪਦੇ ਭਰਾਵਾਂ ਨੂੰ ਖੋਇਆ ਸੀ, ਘਰ ਵਾਲਿਆਂ ਨੂੰ ਖੋਇਆ ਸੀ। ਤਾਂ ਉਸ ਬਜ਼ੁਰਗ ਪਤਨੀ ਵੱਲੋਂ ਇਹ ਬਿਆਨ ਆਇਆ ਤੇ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿੱਦਾਂ ਉਹ ਇਨਸਾਫ ਦੀ ਗੁਹਾਰ ਲਾ ਰਹੀ ਆ, ਇਨਸਾਫ ਦੀ ਮੰਗ ਕਰ ਰਹੀ ਆ। ਤੇ ਦੂਜੇ ਪਾਸੇ ਉਸੇ ਪਰਿਵਾਰ ਦਾ ਮੈਂਬਰ ਇੱਕ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਵੀ ਉਹ ਇਹ ਕਹਿ ਰਿਹਾ ਕਿ ਜਿਹੜਾ ਸੱਜਣ ਕੁਮਾਰ ਆ, ਉਸ ਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਆ। ਜਦੋਂ 1984 ਦੇ ਵਿੱਚ ਸਿੱਖ ਸਰਦਾਰਾਂ ਦੇ ਨਾਲ ਧੱਕਾ ਹੋਇਆ ਸੀ, ਉਸ ਟਾਈਮ ਜਿਹੜੇ ਲੋਕ ਮਾਰੇ ਗਏ ਸੀ, ਉਹਨਾਂ ਦੇ ਗਲਾਂ ਵਿੱਚ ਟਾਇਰ ਪਾ ਕੇ ਅੱਗ ਲਗਾ ਕੇ ਉਹਨਾਂ ਨੂੰ ਸਾੜਿਆ ਗਿਆ ਸੀ। ਤਾਂ ਉਤੋਂ ਜਿਹੜੇ ਲੋਕ ਮਾਰੇ ਗਏ ਸੀ, ਤਾਂ ਅੱਧੇ ਲੋਕ ਜਿਹੜੇ ਉਹਨਾਂ ਹਮਲਿਆਂ ਦੇ ਵਿੱਚੋਂ ਬਾਹਰ ਨਿਕਲੇ ਸੀ, ਉਹਨਾਂ ਦੀਆਂ ਜਿਹੜੀਆਂ ਉਮੀਦਾਂ ਸੀ ਵੀ ਸਾਨੂੰ ਇਨਸਾਫ ਮਿਲੇਗਾ, ਉਮੀਦਾਂ ਕਰਦੇ ਕਰਦੇ ਕਈ ਇੱਥੋਂ ਅਕਾਲ ਚਲਾਣਾ ਕਰ ਗਏ ਆ। ਪਰ ਜੇਕਰ ਸੱਜਣ ਕੁਮਾਰ ਨੂੰ ਸਜ਼ਾ ਦਿੱਤੀ ਜਾਵੇਗੀ ਤਾਂ ਉਹਨਾਂ ਦੀਆਂ ਰੂਹਾਂ ਨੂੰ ਸ਼ਾਂਤੀ ਮਿਲੇਗੀ। ਅਤੇ ਦੂਜੇ ਪਾਸੇ ਉਸ ਵਿਅਕਤੀ ਨੇ ਇਹ ਕਿਹਾ, ਜੇਕਰ ਸੱਜਣ ਕੁਮਾਰ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇਗੀ ਤਾਂ ਅਗਲਾ ਜਿਹੜਾ ਕੋਈ ਹੋਰ ਪਰਸਨ ਆ, ਦੂਸਰੇ ਨਾਲ ਧੱਕਾ ਕਰੇਗਾ, ਇੱਜ਼ਤਾਂ ਲੁੱਟੇਗਾ, ਉਹ 10-20 ਵਾਰ ਸੋਚੇਗਾ ਵੀ ਸਾਨੂੰ ਇਹ ਗਲਤ ਕੰਮ ਕਰਨਾ ਚਾਹੀਦਾ ਕਿ ਨਹੀਂ। ਜੇਕਰ ਉਹ ਗਲਤ ਕੰਮ ਕਰਨਗੇ ਤਾਂ ਉਹਨਾਂ ਨੂੰ ਇਹ ਡਰ ਹੋਵੇਗਾ ਵੀ ਸਾਡਾ ਜਿਹੜਾ ਹਸ਼ਰ ਆ, ਉਹ ਸੁਰਜੀਤ ਕੁਮਾਰ ਦੀ ਤਰ੍ਹਾਂ ਹੀ ਹੋਵੇਗਾ, ਜੇਕਰ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇਗੀ। ਦੁਬਾਰਾ ਤੁਹਾਨੂੰ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ, 1984 ਦੇ ਨਾਲ ਸੰਬੰਧਿਤ ਆ ਰਹੀ ਆ ਵੀ ਤੁਹਾਨੂੰ ਪਤਾ ਹੈ ਕਿ 1984 ਦੇ ਵਿੱਚ ਸਰਦਾਰਾਂ ਨਾਲ, ਸਿੱਖਾਂ ਦੇ ਨਾਲ ਕਿੰਨਾ ਧੱਕਾ ਹੋਇਆ ਸੀ। ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਅੱਗ ਲਾ ਕੇ ਸਾੜਿਆ ਗਿਆ ਸੀ, ਜਿੰਦਾ ਹੀ ਅੱਗ ਲਾ ਕੇ ਸਾੜਿਆ ਗਿਆ ਸੀ। ਜਿਹੜੇ ਉਹਨਾਂ ਨਾਲ ਕੁੱਟਮਾਰ ਕੀਤੀ ਸੀ, ਇੱਟਾਂ ਰੋੜੇ ਮਾਰ ਕੇ ਉਹਨਾਂ ਨੂੰ ਮਾਰਿਆ ਗਿਆ ਸੀ, ਡਾਂਗਾਂ ਦੇ ਨਾਲ ਮਾਰਿਆ ਗਿਆ ਸੀ। ਤੇ ਦੂਜੇ ਪਾਸੇ ਜਿਹੜੀਆਂ ਮਾਵਾਂ ਧੀਆਂ ਸੀ, ਉਹਨਾਂ ਦੀਆਂ ਜਿਹੜੀਆਂ ਇੱਜ਼ਤਾਂ ਲੁੱਟੀਆਂ ਗਈਆਂ ਸੀ, ਤਾਂ ਕਈਆਂ ਦੇ ਘਰ ਜਿਹੜੇ ਆਗੇ ਉਹ ਬਰਬਾਦ ਹੋ ਗਏ ਸੀ, ਕਈਆਂ ਦੇ ਘਰਾਂ ਦੀ ਤੋੜ ਭੰਨ ਕੀਤੀ ਗਈ ਸੀ, ਛੱਤਾਂ ਜਿਹੜੀਆਂ ਤੋੜਤੀਆਂ ਸੀ, ਭੰਨੀਆਂ ਸੀ, ਤਾਂ ਜਿਹੜੇ ਆ ਸਾਰੇ ਬੇਘਰ ਹੋ ਗਏ ਸੀ। ਤਾਂ ਸਿੱਖਾਂ ਨੇ ਮਜਬੂਰ ਹੋ ਕੇ ਦਿੱਲੀ ਨੂੰ ਛੱਡ ਦਿੱਤਾ ਸੀ। ਤਾਂ ਦਿੱਲੀ ਦੇ ਵਿੱਚ ਉਹਨਾਂ ਦੇ ਨਾਲ ਬਹੁਤ ਧੱਕਾ ਹੋਇਆ ਹੈ। ਤਾਂ ਦੂਜੇ ਪਾਸੇ ਸੁਰਜੀਤ ਸਿੰਘ ਜਿਹੜੀ ਬਜ਼ੁਰਗ ਉਹਦੀ ਵਾਈਫ ਆ, ਉਹਦੇ ਵੱਲੋਂ ਇਹ ਬਿਆਨ ਆਇਆ ਕਿ ਜਦੋਂ 1984 ਦੇ ਵਿੱਚ ਅਸੀਂ ਦਿੱਲੀ ਵਿੱਚ ਸੀ, ਤਾਂ ਉਸ ਟਾਈਮ ਸਿੱਖਾਂ ਨਾਲ, ਸਰਦਾਰਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਸੀ। ਬੇਕਸੂਰਾਂ ਨੂੰ ਜਿਹੜਾ ਮਾਰਿਆ ਗਿਆ ਸੀ, ਕਈਆਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਅੱਗ ਲਾ ਕੇ ਉਹਨਾਂ ਨੂੰ ਸਾੜਿਆ ਗਿਆ ਸੀ, ਕਈਆਂ ਦੇ ਹੱਥ ਇੱਟਾਂ ਰੋੜੇ ਸੀ, ਕਈਆਂ ਦੇ ਹੱਥ ਡਾਂਗਾਂ ਸੀ ਤੇ ਕਈਆਂ ਕੁੜੀਆਂ, ਮਾਵਾਂ ਧੀਆਂ ਦੀਆਂ ਜਿਹੜੀਆਂ ਇੱਜ਼ਤਾਂ ਲੁੱਟੀਆਂ ਗਈਆਂ ਸੀ। ਜਿਹੜਾ 1984 ਦਾ ਟਾਈਮ ਆ, ਜਦੋਂ ਇਹਨਾਂ ਗੱਲਾਂ ਬਾਰੇ ਸੁਣਦੇ ਆ ਜਾਂ ਜਾਣਕਾਰੀ ਮਿਲਦੀ ਆ, ਸੁਣ ਕੇ ਜਿਹੜੇ ਸਾਰਿਆਂ ਦੀ ਰੂਹ ਕੰਬ ਜਾਂਦੀ ਆ, ਅੱਖਾਂ 'ਚ ਪਾਣੀ ਆ ਜਾਂਦਾ ਤੇ ਕਈਆਂ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਵੀ ਨਿਕਲ ਜਾਂਦੀ ਆ ਕਿ ਸਿੱਖਾਂ ਦੇ ਨਾਲ ਕਿੰਨਾ ਵੱਡਾ ਧੱਕਾ ਹੋਇਆ ਸੀ। ਤਾਂ ਇਸ ਮਾਮਲੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ 1984 ਦੇ ਵਿੱਚ ਜਿਹੜਾ ਦੋ ਸਿੱਖ ਕਤਲੇਆਮ ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਇਆ ਗਿਆ ਸੀ, ਹੁਣ 12 ਫਰਵਰੀ 2025 ਦੇ ਵਿੱਚ ਤਾਂ ਅੱਜ ਉਸ ਨੂੰ ਲੈ ਕੇ ਇੱਕ ਹੋਰ ਅਪਡੇਟ ਆਈ ਆ। ਦੱਸਿਆ ਇਹ ਜਾ ਰਿਹਾ ਹੈ ਕਿ ਜਿਹੜਾ ਸਿੱਖ ਕੁਮਾਰ ਸੱਜਣ ਕੁਮਾਰ ਆ, ਅੱਜ ਉਸ ਨੂੰ ਜਿਹੜੀ ਉਹਦੀ ਵੱਡੀ ਅਪਡੇਟ ਆਈ ਹੈ ਕਿ ਹੁਣ ਉਹਨੂੰ 25 ਫਰਵਰੀ ਦੁਪਹਿਰ ਦੇ 2 ਵਜੇ ਜਿਹੜੀ ਸਜ਼ਾ ਸੁਣਾਈ ਜਾਵੇਗੀ। ਤਾਂ ਹੁਣ ਦੂਜੇ ਪਾਸੇ ਜਿਹੜਾ ਸੁਰਜੀਤ ਸਿੰਘ ਆ, ਉਹਦੀ ਪਤਨੀ ਦੇ ਇਹ ਬਿਆਨ ਆਇਆ ਕਿ ਜਿਹੜਾ ਸੱਜਣ ਕੁਮਾਰ ਆ, ਉਹਨੂੰ ਜਲਦ ਤੋਂ ਜਲਦ ਜਿਹੜੀ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਆ। ਜੇਕਰ ਕੋਈ ਇੱਦਾਂ ਦਾ ਹੋਰ ਕੋਈ ਵਿਅਕਤੀ ਕੰਮ ਗਲਤ ਕਰੂਗਾ ਤਾਂ ਉਹ ਪਹਿਲਾਂ ਸੋਚੂਗਾ, ਜੇਕਰ ਵੀ ਮੈਂ ਵੀ ਸੁਰਜੀਤ ਕੁਮਾਰ ਦੀ ਤਰ੍ਹਾਂ ਕੋਈ ਧੱਕਾ ਕਰੂੰਗਾ, ਕਿਸੇ ਦਿਨ ਕਿਸੇ ਨੂੰ ਮਾਰੂੰਗਾ ਜਾਂ ਟਾਇਰ ਪਾ ਕੇ ਸਾੜੂੰਗਾ, ਤਾਂ ਮੇਰੇ ਨਾਲ ਵੀ ਜਿਹੜਾ ਸੁਰਜੀਤ ਕੁਮਾਰ ਨੂੰ ਸਜ਼ਾ ਮਿਲੀ ਆ, ਉਹੀ ਸਜ਼ਾ ਮੈਨੂੰ ਮਿਲੇਗੀ। ਤਾਂ ਤੇ ਦੂਜੇ ਪਾਸੇ ਸੁਰਜੀਤ ਦੇ ਦੂਜੇ ਮੈਂਬਰ ਵੱਲੋਂ ਇਹ ਬਿਆਨ ਆਇਆ ਕਿ ਜਦੋਂ 1984 ਦੇ ਵਿੱਚ ਸਿੱਖ ਰਹਿੰਦੇ ਸੀ ਤਾਂ ਉਹਨਾਂ ਦੇ ਨਾਲ ਧੱਕਾ ਹੋਇਆ, ਜਿੰਦਾ ਨੂੰ ਹੀ ਉਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ ਸੀ, ਇੱਟਾਂ ਰੋੜੇ ਨਾਲ ਮਾਰਿਆ ਗਿਆ ਸੀ, ਡਾਂਗਾਂ ਨਾਲ ਕੁੱਟਿਆ ਗਿਆ ਸੀ ਤੇ ਧੀਆਂ ਭੈਣਾਂ ਦੀਆਂ ਜਿਹੜੀਆਂ ਇੱਜ਼ਤਾਂ ਲੁੱਟੀਆਂ ਗਈਆਂ ਸੀ, ਬਹੁਤ ਹੀ ਸਿੱਖਾਂ ਦੇ ਨਾਲ ਗਲਤ ਕੀਤਾ ਸੀ। ਤਾਂ ਹੁਣ ਉਹ ਵਿਅਕਤੀ ਨੇ ਵੀ ਇਹ ਕਿਹਾ, ਜੇਕਰ ਅਦਾਲਤ ਉਸ ਸੱਜਣ ਕੁਮਾਰ ਨੂੰ ਫਾਂਸੀ ਦੀ ਸਜ਼ਾ ਦੇਵੇਗੀ ਤਾਂ ਜਿਹੜੇ ਉਸ ਮਾਮਲੇ ਦੇ ਵਿੱਚ ਜਿਹੜੇ ਲੋਕੀ ਆ ਜਾਂ ਸਰਦਾਰ ਲੋਕ ਆ ਜਦੋਂ ਮਾਰੇ ਗਏ ਸੀ, ਤਾਂ ਫਿਰ ਉਹਨਾਂ ਦੀਆਂ ਜਿਹੜੀਆਂ ਰੂਹਾਂ, ਉਹਨਾਂ ਨੂੰ ਸ਼ਾਂਤੀ ਮਿਲੇਗੀ ਵੀ ਹਾਂ, ਸਾਨੂੰ ਇਨਸਾਫ ਜਿਹੜਾ ਮਿਲ ਗਿਆ ਏ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਜਿਹੜੀ ਇਹ ਖਬਰ ਆ 1984 ਦੇ ਮਾਮਲੇ ਨੂੰ ਲੈ ਕੇ ਆ ਰਹੀ ਆ, ਜਿਹੜਾ ਸੁਰਜੀਤ ਕੁਮਾਰ ਆ ਉਹਨੂੰ ਦੋਸ਼ੀ ਠਹਿਰਾਇਆ ਗਿਆ ਕਿ ਉਸਨੇ ਦੋ ਸਿੱਖ ਕਤਲੇਆਮ ਕੀਤੇ ਸੀ। ਜਿਵੇਂ ਕਿ ਜਦੋਂ ਸਿੱਖ ਦਿੱਲੀ ਵਿੱਚ ਰਹਿੰਦੇ ਸੀ ਤਾਂ ਉਹਨਾਂ ਦੇ ਨਾਲ ਬਹੁਤ ਧੱਕਾ ਕੀਤਾ ਗਿਆ, ਉਹਨਾਂ ਨੂੰ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਅੱਗ ਲਾ ਕੇ ਸਾੜਿਆ ਗਿਆ, ਉਹਨਾਂ ਦੇ ਇੱਟਾਂ ਰੋੜੇ ਮਾਰ ਕੇ ਉਹਨਾਂ ਦੀ ਮੌਤ ਕੀਤੀ ਗਈ ਤੇ ਇੱਥੇ ਜਿਹੜੀਆਂ ਧੀਆਂ ਭੈਣਾਂ ਰਹਿੰਦੀਆਂ ਸੀ ਉਹਨਾਂ ਦੀਆਂ ਇੱਜ਼ਤਾਂ ਦੇ ਨਾਲ ਖਿਲਵਾੜ ਕੀਤਾ ਗਿਆ, ਉਹਨਾਂ ਦੀਆਂ ਇੱਜ਼ਤਾਂ ਜਿਹੜੀਆਂ ਲੁੱਟੀਆਂ ਗਈਆਂ। ਤਾਂ ਹੁਣ ਸੁਰਜੀਤ ਸਿੰਘ ਦੀ ਪਤਨੀ ਨੇ ਇਹ ਕਿਹਾ, ਜੇਕਰ ਕੋਰਟ ਸੁਰਜੀਤ ਸੱਜਣ ਕੁਮਾਰ ਨੂੰ ਜੇਕਰ ਫਾਂਸੀ ਦੀ ਸਜ਼ਾ ਦੇਵੇਗੀ ਤਾਂ ਸਾਨੂੰ ਇਨਸਾਫ ਮਿਲ ਜਾਏਗਾ ਤੇ ਸਾਨੂੰ ਇਨਸਾਫ ਦੇਣਾ ਚਾਹੀਦਾ ਏ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।